ਵੈਗੁਰਦੀ ਕਾ ਖਾਲਸਾ ਵੈਗੁਰਦੀ ਕੀ ਫਤਿਹ ਅੱਜ ਅਸੀਂ ਆਪਣੇ ਪ੍ਰਧਾਨ ਸਰਦਾਰ ਹਜਿੰਦਰ ਸਿੰਘ ਧੰਮਜੀ ਦੇ ਘਰ ਵਿੱਚ ਆਏ ਸੀ ਤੇ ਇਸ ਕਰਕੇ ਆਏ ਸੀ ਕਿ ਅਸੀਂ ਉਹਨਾਂ ਨੇ ਜਿਹੜਾ ਅਸਤੀਫਾ ਦਿੱਤਾ ਹੈ ਉਹਨੂੰ ਅੱਜ ਰੱਦ ਕਰਤਾ ਉਹਨਾਂ ਨੂੰ ਅਸੀਂ ਬੇਨਤੀ ਕੀਤੀ ਆ ਕਿ ਤੁਸੀਂ ਆਪਣਾ ਅਹੁਦਾ ਸੰਭਾਲ ਕੇ ਤੇ ਸ਼੍ਰੋਮਣੀ ਕਮੇਟੀ ਦਾ ਵਧੀਆ ਤੁਸੀਂ ਕਾਰਜ ਕਰ ਰਹੇ ਹੋ ਪਹਿਲਾਂ ਫਿਰ ਤਗੜੇ ਹੋ ਕੇ ਆਣ ਕੇ ਕਰੋ ਇਨੀ ਉਹਨਾਂ ਬੇਨਤੀਆਂ ਉਹਨਾਂ ਨੂੰ ਕੀਤੀਆਂ ਉਹਨਾਂ ਨੇ ਇੱਕ ਅੱਧੇ ਦਿਨ ਦਾ ਜਿਹੜਾ ਸਮਾਂ ਮੰਗਿਆ ਹੈ ਕਿ ਮੈਨੂੰ ਵਿਚਾਰ ਕਰ ਲੈਣ ਦਿਓ ਸਾਨੂੰ ਉਮੀਦ ਹੈ ਕਿ ਪੂਰੀ ਉਹ ਆਣ ਕੇ ਆਪਣਾ ਚਾਰਜ ਜਿਹੜਾ ਉਹ ਸੰਭਾਲ ਲੈਣਗੇ ਜੀ ਜੇ ਇੱਕ ਗੱਲ ਕਰੀਏ ਤਾਂ ਇਹ ਨੂੰ ਲਗਾਤਾਰ ਪੰਜਵੇਂ ਦੌਰ ਦੀ ਮੀਟਿੰਗ ਹੈ ਸਿਆ ਪਹਿਲਾਂ ਕਾਲੀ ਦਲ ਦਾ ਵਕਤ ਆਇਆ ਉਸ ਤੋਂ ਬਾਅਦ ਵਿਕਟਮ ਨੇ ਮੀਟਿੰਗ ਆਈ ਉਸ ਤੋਂ ਬਾਅਦ ਲੱਖਪੁਰ ਗੱਲ ਬੇਨਤੀ ਇਹਦਾ ਵਾਂ ਕਿਈ ਵਾਰੀ ਜਦੋਂ ਮਨਾਂ ਵਿੱਚ ਕੋਈ ਗੱਲ ਹੋਵੇ ਇੱਕ ਤੇ ਉਹਨਾਂ ਦੇ ਘਰੇਲੂ ਵੀ ਚਾਹ ਦਾ ਵੀ ਘੜੀ ਸੀ ਇਸ ਕਰਕੇ ਉਹ ਟਾਈਮ ਨਹੀਂ ਸੀ ਦੇ ਪਾਏ ਤੇ ਬਾਰ ਬਾਰ ਆਉਣ ਦਾ ਮਤਲਬ ਇਹੀ ਹੈ ਕਿ ਬੜੇ ਸਾਨੂੰ ਸੂਟੇਬਲ ਇਨਸਾਨ ਨੇ ਵਧੀਆ ਇਨਸਾਨ ਨੇ ਜਿਨ੍ਹਾਂ ਨੇ ਨੇਕ ਨੀਤੀ ਨਾਲ ਸਾਡਾ ਸ਼ਰਮਣੀ ਕਮੇਟੀ ਦੇ ਪ੍ਰਬੰਧ ਨੂੰ ਚਲਾਇਆ ਤੇ ਸਾਰੇ ਮੈਂਬਰਾਂ ਦਾ ਇਹ ਇਹ ਮੰਨ ਕਰਦਾ ਸੀਗਾ ਵੀ ਭਾ ਇਹ ਸਾਥੋਂ ਜਿਹੜੇ ਆ ਨਾ ਬਣ ਭਾਵੇਂ ਉਹਨਾਂ ਨੇ ਆਪਣੀਆਂ ਘਰੇਲੂ ਮਜਬੂਰੀਆਂ ਦੱਸੀਆਂ ਨੇ ਪੋਲੀਟੀਕਲ ਕੋਈ ਮਜਬੂਰੀ ਨਹੀਂ ਘਰੇਲੂ ਮਜਬੂਰੀਆਂ ਦੱਸੀਆਂ ਨੇ ਉਹ ਕਰੇ ਰੂਮਜਬੂਰੀਆ ਦਾ ਵੀ ਹਾਲ ਕਿਹਾ ਵੀ ਤੁਹਾਨੂੰ ਕੋ ਕੰਮ ਬਹੁਤਾ ਨਹੀਂ ਲਵਾਵਾਂਗੇ ਥੋੜਾ ਥੋੜਾ ਲਈ ਜਾਵਾਂਗੇ ਕਿਉਂਕਿ ਸਿਆਣੇ ਨੇ ਸਿਆਣਾ ਬੰਦਾ ਤਾਂ ਥੋੜਾ ਵੀ ਕੰਮ ਕਰੇ ਤੇ ਬਥੇਰਾ ਕਰ ਦਿੰਦਾ ਥੋੜੇ ਸਮੇਂ ਵਿੱਚ ਲੱਗਦਾ ਇਹਦਾ ਅਰਥ ਕਿਥੇ ਹਾਂ ਵੱਲ ਲਿਖਿਆ ਬਿਲਕੁਲ ਸਾਨੂੰ ਤੇ ਭਰੋਸਾ ਪੂਰਾ ਹੈ ਠੀਕ